ਅੱਜ ਆਪਾਂ ਇੱਕ ਮਿੰਟ ਲਈ ਹਰਿਆਣਾ ਦੀ ਸਿੱਖਿਆ ਕ੍ਰਾਂਤੀ ਦੀ ਗੱਲ ਕਰਾਂਗੇ। ਇੱਥੇ 9ਵੀਂ ਤੋਂ ਲੈ ਕੇ 12ਵੀਂ ਤੱਕ ਸਕੂਲ ਛੱਡਣ ਵਾਲਿਆਂ 'ਚ ਲੜਕੀਆਂ ਨਾਲੋਂ ਲੜਕਿਆਂ ਦੀ ਗਿਣਤੀ 2.5 ਗੁਣਾ ਏ। ਚਿੰਤਾਜਨਕ ਸਥਿਤੀ ਇਹ ਹੈ ਕਿ 450 ਸਕੂਲਾਂ 'ਚ 10 ਤੋਂ ਵੀ ਘੱਟ ਵਿਦਿਆਰਥੀ ਨੇ। 1066 ਸਕੂਲਾਂ 'ਚ ਸਿਰਫ ਇੱਕ ਇੱਕ ਹੀ ਅਧਿਆਪਕ ਹੈ, ਜਿੱਥੇ 43,400 ਬੱਚੇ ਸਿੱਖਿਆ ਲੈ ਰਹੇ ਨੇ। 6ਵੀਂ ਤੋਂ 8ਵੀਂ ਤੱਕ 2.4% ਲੜਕੇ ਅਤੇ 0.9% ਲੜਕੀਆਂ ਸਕੂਲ ਛੱਡ ਚੁੱਕੀਆਂ ਨੇ। 9ਵੀਂ ਤੋਂ 12ਵੀਂ ਤੱਕ 6.6% ਲੜਕੇ ਅਤੇ 2.7% ਲੜਕੀਆਂ ਸਕੂਲੋਂ ਬਾਹਰ ਹੋ ਗਈਆਂ ਨੇ। ਹਰਿਆਣਾ ਦੀ ਡਬਲ ਇੰਜਣ ਸਰਕਾਰ ਦੇ ਚੱਲਦਿਆਂ 2418 ਸਕੂਲ ਅਜਿਹੇ ਨੇ ਜਿੱਥੇ ਪੂਰੇ ਸਾਲ ਦੇ ਦੌਰਾਨ ਇੱਕ ਵਾਰ ਵੀ ਬੱਚਿਆਂ ਦੀ ਸਿਹਤ ਦੀ ਜਾਂਚ ਨਹੀਂ ਹੋਈ। ਇੱਥੇ 14,338 ਸਰਕਾਰੀ ਸਕੂਲ ਦੇ ਮੁਕਾਬਲੇ 8499 ਪ੍ਰਾਈਵੇਟ ਸਕੂਲ ਨੇ। ਸਰਕਾਰੀ ਸਕੂਲਾਂ 'ਚ 1,01,670 ਅਧਿਆਪਕ ਨੇ ਤੇ ਪ੍ਰਾਈਵੇਟ ਸਕੂਲਾਂ 'ਚ 1,57,257 ਅਧਿਆਪਕ ਨੇ। ਫਰਕ ਤੁਸੀਂ ਆਪ ਹੀ ਵੇਖ ਲਓ।